ਨਮਸਕਾਰ, ਤੁਸੀਂ ਦੇਖ ਰਹੇ ਹੋ Yuvraj Bharat news. ਅੱਜ ਦੀ ਖਾਸ ਖਬਰ ਮੋਗਾ ਤੋਂ, ਜੋ ਪੇਸ਼ ਕਰ ਰਹੇ ਹਨ ਸਾਡੇ ਪੱਤਰਕਾਰ ਸ਼੍ਰੀ ਨਰੇਸ਼ ਕੋਰਾ ਜੀ। ਮੋਗਾ ਵਿੱਚ ਅੱਜ ਸਿਆਸੀ ਮਾਹੌਲ ਉਸ ਵੇਲੇ ਪੂਰੀ ਤਰ੍ਹਾਂ ਗਰਮਾ ਗਿਆ, ਜਦੋਂ ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚਾ ਦੇ ਸਾਬਕਾ ਪ੍ਰਦੇਸ਼ ਪ੍ਰਧਾਨ ਅਤੇ ਸੀਨੀਅਰ ਭਾਜਪਾ ਨੇਤਾ ਮਨਜੀਤ ਸਿੰਘ ਰਾਏ ਨੇ ਆਮ ਆਦਮੀ ਪਾਰਟੀ ਦੀ ਸੁਪਰੀਮੋ ਲੀਡਰਸ਼ਿਪ ਅਤੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਖੜ੍ਹੇ ਕੀਤੇ। ਮੋਗਾ ਦੇ ਦੁਨਨੇਕੇ ਸਥਿਤ ਭਾਜਪਾ ਜ਼ਿਲ੍ਹਾ ਦਫ਼ਤਰ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਨੈਤਿਕਤਾ ਦੇ ਆਧਾਰ ਤੇ ਅਸਤੀਫੇ ਦੀ ਮੰਗ ਕੀਤੀ ਅਤੇ ਦਿੱਲੀ ਦੀ ਵਿਰੋਧੀ ਧਿਰ ਦੀ ਨੇਤਾ ਆਤਿਸ਼ੀ ਖਿਲਾਫ ਤੁਰੰਤ ਐਫ ਆਈ ਆਰ ਦਰਜ ਕਰਨ ਦੀ ਅਪੀਲ ਕੀਤੀ। ਮਾਮਲਾ ਹਾਲ ਹੀ ਵਿੱਚ ਵਾਇਰਲ ਹੋਏ ਦੋ ਵੀਡੀਓਜ਼ ਨਾਲ ਜੁੜਿਆ ਹੈ, ਜਿਨ੍ਹਾਂ ਬਾਰੇ ਗੱਲ ਕਰਦਿਆਂ ਮਨਜੀਤ ਸਿੰਘ ਰਾਏ ਨੇ ਕਿਹਾ ਕਿ ਦਿੱਲੀ ਵਿਧਾਨ ਸਭਾ ਵਿੱਚ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਸਿੱਖਾਂ ਦੇ ਸ੍ਰੀ ਗੁਰੂ ਸਹਿਬਾਨ ਪ੍ਰਤੀ ਵਰਤੇ ਗਏ ਸ਼ਬਦ ਬੇਹੱਦ ਇਤਰਾਜ਼ਯੋਗ ਅਤੇ ਨਿੰਦਣਯੋਗ ਹਨ। ਉਹਨਾਂ ਭਾਵੁਕ ਹੁੰਦਿਆਂ ਕਿਹਾ, ਮੈਂ ਖੁਦ ਇੱਕ ਸਿੱਖ ਹਾਂ ਅਤੇ ਉਹ ਸ਼ਬਦ ਆਪਣੀ ਜ਼ੁਬਾਨ ਤੋਂ ਦੁਹਰਾਉਣਾ ਵੀ ਮੇਰੇ ਲਈ ਸੰਭਵ ਨਹੀਂ। ਇਹ ਸਿਰਫ ਇੱਕ ਬਿਆਨ ਨਹੀਂ, ਸਗੋਂ ਸਮੁੱਚੇ ਸਿੱਖ ਭਾਈਚਾਰੇ ਦੀ ਘੋਰ ਬੇਇੱਜ਼ਤੀ ਹੈ। ਮਨਜੀਤ ਸਿੰਘ ਰਾਏ ਨੇ ਦੋਸ਼ ਲਾਇਆ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣ ਇਹ ਕਹਿ ਕੇ ਬਚਾਅ ਕਰ ਰਹੇ ਹਨ ਕਿ ਭਾਜਪਾ ਨੇ ਵੀਡੀਓ ਨਾਲ ਛੇੜਛਾੜ ਕੀਤੀ ਹੈ। ਇਸ ਤੇ ਚੁਣੌਤੀ ਦਿੰਦਿਆਂ ਰਾਏ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਨੂੰ ਲੱਗਦਾ ਹੈ ਕਿ ਤੱਥ ਗਲਤ ਹਨ, ਤਾਂ ਉਹ ਇਸ ਦੀ ਨਿਰਪੱਖ ਜਾਂਚ ਕਰਵਾਉਣ। ਉਹਨਾਂ ਸਾਫ਼ ਕਿਹਾ, ਜੇਕਰ ਜਾਂਚ ਵਿੱਚ ਭਾਜਪਾ ਦਾ ਕੋਈ ਵਿਅਕਤੀ ਦੋਸ਼ੀ ਪਾਇਆ ਜਾਂਦਾ ਹੈ ਤਾਂ ਉਸ ਤੇ ਕਾਰਵਾਈ ਹੋਵੇ, ਪਰ ਜੇ ਵੀਡੀਓ ਸਹੀ ਹੈ ਤਾਂ ਇਹ ਇੱਕ ਨਾ ਮਾਫੀਯੋਗ ਅਪਰਾਧ ਹੈ। ਅਜਿਹੇ ਹਾਲਾਤ ਵਿੱਚ ਆਤਿਸ਼ੀ ਨੂੰ ਤੁਰੰਤ ਅਹੁਦੇ ਤੋਂ ਹਟਾਇਆ ਜਾਵੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਆਪ ਸਰਕਾਰ ਨੇ ਜਲਦ ਕੋਈ ਠੋਸ ਕਦਮ ਨਾ ਚੁੱਕਿਆ ਤਾਂ ਭਾਜਪਾ ਸੜਕਾਂ ਤੇ ਉਤਰ ਕੇ ਸੰਘਰਸ਼ ਤੇਜ਼ ਕਰੇਗੀ। ਇਸ ਪ੍ਰੈਸ ਵਾਰਤਾ ਦੌਰਾਨ ਜ਼ਿਲ੍ਹਾ ਜਨਰਲ ਸਕੱਤਰ ਮੁਖਤਿਆਰ ਸਿੰਘ ਐਸਪੀ, ਸੁਖਜਿੰਦਰ ਸਿੰਘ ਵਾਂਦਰ ਅਤੇ ਸੂਰਜ ਭਾਨ ਧਾਲੀਵਾਲ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਮੋਗਾ ਤੋਂ ਨਰੇਸ਼ ਕੋਰਾ ਜੀ ਨਾਲ Yuvraj Bharat news.
ਹਾਂਜੀ।
ਅੱਜ ਜਿਹੜਾ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਤੁਹਾਡੇ ਵੀਰਾਂ ਦਾ ਹਾਰਦਿਕ ਸਵਾਗਤ ਹੈ, ਧੰਨਵਾਦ ਹੈ ਤੁਹਾਡਾ। ਅੱਜ ਤੁਹਾਨੂੰ ਜਿਹੜੀ ਖੇਚਲ ਦਿੱਤੀ ਹੈ ਇਸ ਕਰਕੇ ਕਿ ਪਿਛਲੇ ਦਿਨਾਂ ਤੋਂ ਕੱਲ੍ਹ ਪਰਸੋਂ ਔਰ ਇਸ ਤੋਂ ਪਹਿਲਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜੋ ਇੱਕ ਵੀਡੀਓ ਜਿਹੜੇ ਜਥੇਦਾਰ ਜੀ ਕੁਲਦੀਪ ਸਿੰਘ ਗੜਗੱਜ ਜੀ ਨੇ ਨਾਲ ਆਪਣੇ ਸੋਸ਼ਲ ਮੀਡੀਆ ਤੇ ਭੇਜੀ ਹੈ, ਉਹਦੇ ਦੇਖ ਕੇ ਸਿੱਖਾਂ ਦੀਆਂ ਭਾਵਨਾਵਾਂ ਜਿਹੜੀਆਂ ਵਲੂੰਧਰੀਆਂ ਗਈਆਂ। ਉਹ ਦੇਖੋ ਵੀ ਸੱਚੀ ਹੈ ਝੂਠੀ ਹੈ, ਲੇਕਿਨ ਇਹ ਆ ਵੀ ਉਹਦੇ ਤੇ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਟੀਕਾ ਟਿੱਪਣੀ ਨਹੀਂ ਕੀਤੀ ਵੀ ਇਹ ਭਾਈ ਇਹ ਠੀਕ ਨਹੀਂ ਹੈ, ਇਹ ਗਲਤ ਹੈ, ਏ ਆਈ ਨਾਲ ਬਣਾਈ ਹੈ, ਇਹਦੇ ਤੇ ਕੋਈ ਨਹੀਂ ਕੀਤੀ। ਔਰ ਇਸ ਤੋਂ ਉੱਪਰ ਰਹਿੰਦੀ ਖੂੰਹਦੀ ਕਸਰ ਜਿਹੜੀ ਹੈ ਉਹ ਕੱਲ੍ਹ ਪਰਸੋਂ ਜਿਹੜੀ ਉਹਨਾਂ ਦੀ ਸਾਬਕਾ ਮੁੱਖ ਮੰਤਰੀ ਹੈ ਆਤਿਸ਼ੀ, ਉਹਨੇ ਕੱਢ ਦਿੱਤੀ ਹੈ। ਜੋ ਸ਼ਬਦ ਬੋਲੇ ਆ, ਬੀਇੰਗ ਸਿੱਖ ਮੈਂ ਉਹ ਸ਼ਬਦ ਦੁਹਰਾ ਨਹੀਂ ਸਕਦਾ। ਲੇਕਿਨ ਇਹ ਆ ਵੀ ਪਾਰਟੀ ਵੱਲੋਂ, ਸਾਡੇ ਵੱਲੋਂ ਇਹਨਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਔਰ ਕਹਿੰਦੇ ਹੁੰਦੇ ਨਾ, ਗੁਰ ਕੀ ਨਿੰਦਾ ਸੁਣੇ ਨਾ ਕਾਨ ਹੈ। ਤੋ ਇਹ ਇਹ ਅਸੀਂ ਇਸ ਤਰ੍ਹਾਂ ਜਿਹੜਾ ਬੀਇੰਗ ਸਿੱਖ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਔਰ ਇਹ ਮੰਗ ਕਰਦੇ ਆ ਕਿ ਤੁਰੰਤ ਇਹ ਲੋਕ ਦੋਨੋਂ ਅਸਤੀਫਾ ਦੇਣ। ਇਹ ਜਿਹੜਾ ਹੈਗਾ ਜਦੋਂ ਜਥੇਦਾਰ ਜੀ ਵੀ ਇਹਦੇ ਤੇ ਸਖਤ ਕਾਰਵਾਈ ਕਰਵਾਉਣ, ਤੇ ਜਿਹੜਾ ਆਪਣੇ ਖਾਸ ਤੌਰ ਤੇ ਜਿਹੜੀ ਉਹ ਉਹਦਾ ਦੇਖ ਰਹੇ ਆਪਾਂ ਕੀ ਕਰ ਰਿਹਾ ਗੁਰੂ ਸਾਹਿਬ ਦੇ ਉੱਪਰ ਸ਼ਰਾਬ ਦਾ ਛਿੜਕਾਅ ਕਰਦਾ। ਉਹ ਆਉਂਦਾ ਨਹੀਂ ਗੱਲ ਆਪਣੇ ਵੱਲੋਂ ਆ ਕੇ ਅਨੰਦਪੁਰ ਸਾਹਿਬ ਗੁਰੂ ਸਾਹਿਬ ਦੀ ਸ਼ਤਾਬਦੀਆਂ ਬਣਾਉਣੀ, ਕਹਿੰਦੇ ਭੇਖ ਦਿਖਾਵੇ ਜਗ ਕੋ ਔਰਨ ਕੋ ਵਸ ਕੀਨ। ਇਹ ਇਹ ਜਿਹੜੀ ਇਹਨਾਂ ਤੇ ਲਾਗੂ ਹੁੰਦੀ ਆ। ਔਰ ਅਰਵਿੰਦ ਕੇਜਰੀਵਾਲ, ਸਿਸੋਦੀਆ ਬਿਲਕੁਲ ਨਹੀਂ ਕੋਈ ਬੋਲੇ, ਕਿਉਂਕਿ ਕੋਈ ਨਾ ਕੋਈ ਤੁਸੀਂ ਉਹਦੇ ਤੇ ਗੱਲ ਤਾਂ ਕਰੋ, ਨਹੀਂ ਤਾਂ ਮਿੰਟ 'ਚ ਹੀ ਇਹ ਆ ਜਾਂਦੇ ਨੇ, ਆਪਣੇ ਕਿਸੇ ਨਾਲ ਟਵੀਟ ਕਰ ਦਿੰਦੇ ਆ, ਕੋਈ ਫੇਸਬੁੱਕ ਤੇ ਆ ਜਾਂਦੇ ਆ, YouTube ਤੇ ਆਪਣਾ ਕੋਈ ਨਾ ਕੋਈ ਭੇਜ ਦਿੰਦੇ ਆ। ਹੁਣ ਅਸੀਂ ਉਹਨਾਂ ਨੂੰ ਇਹ ਮੰਗ ਕਰਦੇ ਕਿ ਤੁਰੰਤ ਉਹਦੇ ਜਿਹੜੀ ਉਹ ਆਪੋਜੀਸ਼ਨ ਦੀ ਲੀਡਰ ਬਣੀ ਉਹਦੇ ਤੋਂ ਉਹਨਾਂ ਅਸਤੀਫਾ ਲੈਣ ਔਰ ਜਿਹੜੀ ਇਹ ਬਣਦੀ ਕਾਰਵਾਈ ਉਹਨਾਂ ਤੇ ਜਿਹੜੀ ਕੀਤੀ ਜਾਵੇ। ਬਾਕੀ ਇਹ ਕਿ ਜਿਹੜਾ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਹੈ, ਮੇਰੇ ਖਿਆਲ 'ਚ ਜਿੰਨੀ ਵੀ ਨਿੰਦਾ ਕਰੀਏ ਉਹ ਥੋੜ੍ਹੀ ਹੈ, ਲੇਕਿਨ ਅਸੀਂ ਇਹਨਾਂ ਦੋਨਾਂ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਔਰ ਆਤਿਸ਼ੀ ਦਾ, ਤੁਰੰਤ ਅਸਤੀਫਾ ਦੀ ਮੰਗ ਕਰਦੇ ਆ ਔਰ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਉਹਦੀ ਕੋਈ ਨਾ ਕੋਈ ਚੰਗੀ ਏਜੰਸੀ, ਕਿਉਂਕਿ ਇਹ ਇੱਥੇ ਤਾਂ ਏਜੰਸੀ ਨੇ ਕਿਸੇ ਨੇ ਕਰਨਾ ਨਹੀਂ ਗਾ, ਜਾਂ ਪੁਲਿਸ ਅੱਜ ਤੱਕ ਚੁੱਪ ਕਰਕੇ ਬੈਠੀ ਹੋਈ ਹੈ। ਮੁੜ ਕੇ ਕੋਈ ਵੀ ਏਜੰਸੀ ਜਾਂਚ ਨਹੀਂ, ਇਹ ਉਹਦੇ ਤੋਂ ਨਿਰਪੱਖ ਏਜੰਸੀ ਜਿਹੜੀ ਉਹ ਜਾਂਚ ਕਰੇ, ਇਹ ਜਿਹੜੀ ਵੀਡੀਓ ਹੈ ਇਹ ਠੀਕ ਹੈ, ਗਲਤ ਹੈ, ਕੀ ਹੈ। ਲੇਕਿਨ ਉਹਦੇ ਠੀਕ ਇਸ ਕਰਕੇ ਲੱਗਦੀ ਪਈ ਕਿ ਕੋਈ ਬੰਦਾ ਇਹਨਾਂ ਦਾ ਬੋਲਿਆ ਨਹੀਂਗਾ, ਆਪਦਾ ਇਹਨਾਂ ਕਿਸੇ ਵਿਅਕਤੀ ਨੇ ਕੋਈ ਗੱਲ ਨਹੀਂ ਕੀਤੀ ਹੈਗੀ, ਠੀਕ ਹੈ, ਟਿੱਪਣੀ ਨਹੀਂ ਕੀਤੀ ਉਹਦੇ ਉੱਪਰ। ਲੇਕਿਨ ਇਹ ਆ ਵੀ ਹੁਣ ਇੱਕ ਗੱਲਾਂ ਮੈਂ ਹੋਰ ਜੋ ਸੁਣਦਾ ਪਿਆ ਕਿ ਮੈਂ ਬਤੌਰ ਨੰਗੇ ਪੈਰੀ ਜਾਊਂਗਾ ਤੇ ਕਾਊਂਟਰ ਸਵਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੋਸ਼ਲ ਮੀਡੀਆ ਤੇ ਜੋ ਦੇਖ ਰਹੇ ਆ ਬਈ ਮੈਂ ਪੁੱਛਾਂਗਾ। ਅਰੇ ਭਾਈ, ਜੇ ਤੂੰ ਜਾ ਕੇ ਪਹਿਲਾਂ ਤਾਂ ਆਪਦਾ ਆਪਦੇ ਕਲੈਰੀਫਿਕੇਸ਼ਨ ਤਾਂ ਦੇ ਜਾ ਕੇ ਵੀ ਤੂੰ ਕੀ ਹੈ, ਜਿਹੜੀ ਉਹ ਵੀਡੀਓ ਬਾਰੇ ਤਾਂ ਬੋਲ ਵੀ ਇਹ ਵੀਡੀਓ ਮੇਰੀ ਨਹੀਂ ਹੈਗੀ, ਕਾਹਦੇ ਨਾਲ ਬਣੀ, ਕਿਹਨੇ ਬਣਾਈ ਹੈ, ਕਿਉਂ ਬਣਾਈ ਹੈ।
ਸੋ ਉਸ ਚੀਜ਼ ਦਾ ਤਾਂ ਜਵਾਬ ਨਹੀਂ, ਅਗਾਂਹ ਉਹਨਾਂ ਤੇ ਕਾਊਂਟਰ ਸਵਾਲ ਕਰਦੇ ਆ ਵੀ ਇਹ ਤਾਂ ਇਹ ਉਹ ਜਿਹੜਾ ਜਿਸ ਸੰਸਥਾ ਦਾ ਕੰਮ ਆਪੇ ਕਰੀ ਜਾਏਗੀ। ਅਜੇ ਤੱਕ ਤਾਂ ਕਿਸੇ ਨੇ ਇੰਟਰਫੇਅਰ ਨਹੀਂ ਕੀਤਾ, ਇਹ ਨਵੀਂ ਸਰਕਾਰ ਆਈ ਹੈ ਜਿਹੜੀ ਇਸ ਤਰ੍ਹਾਂ ਦਾ ਇੰਟਰਫੇਅਰ ਕਰਦੀ। ਲੇਕਿਨ ਅਸੀਂ ਉਸ ਝਮੇਲੇ ਤੇ ਲੱਗ ਕੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਸ ਤਰ੍ਹਾਂ ਵੀ ਜਿਹੜਾ ਬਹੁਤ ਹੀ ਜ਼ਿਆਦਾ ਅਪਮਾਨਜਨਕ ਜਿਹੜੀਆਂ ਜਿਹੜੀਆਂ ਅਸੀਂ ਵੀਡੀਓ ਦੇਖੀਆਂ ਨੇ, ਜੋ ਕੁਝ ਸ਼ਬਦ ਕਹੇ ਗਏ ਨੇ, ਮੇਰੇ ਖਿਆਲ ਦੇ ਵਿੱਚ ਬੀਇੰਗ ਸਿੱਖ ਦੇ ਨਾਤੇ ਬਹੁਤ ਬਹੁਤ ਮਤਲਬ ਕਿ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਇਹ ਖਿਲਵਾੜ ਕਰਨ ਵਾਲੀ ਹੈ। ਔਰ ਕਹਿੰਦੇ ਨੇ ਆਪਣੇ ਉੱਤੇ ਪਾ ਕੇ ਅਨੰਦਪੁਰ ਸਾਹਿਬ ਆ ਕੇ ਪਾਤਸ਼ਾਹ ਦੀਆਂ ਸ਼ਤਾਬਦੀਆਂ ਮਨਾਉਣੀਆਂ। ਅਰੇ ਭਾਈ, ਮਨ ਤੇ ਸ਼ਰਧਾ ਤਾਂ ਕਰੋ, ਮਨ ਮਨ ਨੂੰ ਤਾਂ ਠੀਕ ਕਰੋ ਪਹਿਲੇ ਹੈ। ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਇਹ ਚਾਦਰ ਤੇ ਚਲਾਕ ਬਣਨ ਦੀ ਕੋਸ਼ਿਸ਼ ਕਰਦੇ ਆ, ਇਸ ਤਰ੍ਹਾਂ ਨਹੀਂ ਹੁੰਦਾ। ਕਿਉਂਕਿ ਇਹ ਮਨ ਜਿਹੜਾ ਹੈ, ਮਨ ਦੇ ਬਾਰੇ ਕਿਹਾ ਹੈ ਨਾ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਾਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਨ, ਮੂਲ ਪਛਾਣੇ ਤਾਂ ਸਹੁ ਜਾਣੇ ਮਰਨ ਜੀਵਨ ਕੀ ਸੋਝੀ ਹੋਈ, ਗੁਰ ਪ੍ਰਸਾਦੀ ਏਕੋ ਜਾਣੇ ਦੂਜਾ ਭਾਉ ਨਾ ਕੋਈ, ਮਨ ਸ਼ਾਹ ਤਾਈ ਵਜੀ ਵਧਾਈ ਤਾਂ ਹੋਆ ਪ੍ਰਵਾਨ, ਇਹੋ ਕਹੇ ਨਾਨਕ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਸੋ ਇਹ ਇਹ ਚੀਜ਼ ਹੈ ਜਿਹੜੀ ਹੈਗੀ ਹੈ, ਇਹ ਦਿਸਦਾ ਹੀ ਪਿਆ ਹੈ ਔਰ ਉਹਦੇ ਤੇ ਕੋਈ ਗੱਲ ਨਹੀਂ ਕੀਤੀ। ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਪਏ ਨੇ, ਉਹਦੇ ਸੋਸ਼ਲ ਮੀਡੀਆ ਤੇ ਜਵਾਬ ਦਿੰਦੇ, ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਵਾਬ ਦਿੰਦੇ ਵੀ ਭਾਈ ਇਹ ਮੇਰੀ ਨਹੀਂ ਜਾਂ ਇਹ ਇਹ ਕਿਸ ਤਰ੍ਹਾਂ ਬਣੀ ਹੈ, ਕਿਉਂ ਬਣੀ ਹੈ। ਕਿਉਂਕਿ ਇਸ ਤਰ੍ਹਾਂ ਦਾ ਅੱਜ ਤੱਕ ਇਤਿਹਾਸ ਇਸ ਤਰ੍ਹਾਂ ਦਾ ਜਿਹੜੀ ਹੈ ਬੇ ਇਹ ਬੇਅਦਬੀ ਨਹੀਂ ਹੈਗੀ, ਇਹ ਘੋਰ ਬੇਅਦਬੀ ਹੈ ਗੁਰੂ ਸਾਹਿਬਾਨਾਂ ਦੀ, ਚਾਹੇ ਉਹ ਤਸਵੀਰਾਂ ਸੀਗੀਆਂ ਲੇਕਿਨ ਉਹ ਬੇਅਦਬੀ ਹੈ। ਇਸ ਕਰਕੇ ਇਸ ਚੀਜ਼ ਦੇ ਉੱਪਰ ਤੁਰੰਤ ਜਿਹੜਾ ਉਹਨੂੰ ਆਪਣੇ ਇਸ ਜਿਹੜਾ ਅਸਤੀਫਾ ਦੇਣਾ ਚਾਹੀਦਾ ਆਪਣੇ ਆਪੋ ਆਪਣੇ ਅਹੁਦਿਆਂ ਤੋਂ ਉਹਨਾਂ ਨੂੰ ਦੋਨਾਂ ਨੂੰ, ਔਰ ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਇਸ ਤਰ੍ਹਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਖਿਲਵਾੜ ਕਰਕੇ। ਇੰਨੀ ਗੱਲ ਮੈਂ ਆਪਣੀ ਰੱਖਣ ਆਇਆ ਔਰ ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੀ ਮੰਗ ਕਰਦੀ ਹੈ। ਔਰ ਜਿਹੜਾ ਅਸੀਂ ਤਾਂ ਜਥੇਦਾਰ ਸਾਹਿਬ ਨੂੰ ਵੀ ਕਹਿੰਦੇ ਆ ਵੀ ਇਹ ਜਿਹੜਾ ਇਸ ਤਰ੍ਹਾਂ ਦੀ ਕੋਈ ਉਹ ਆਪਣੇ ਵੱਲੋਂ ਵੀ ਲਿਖ ਕੇ ਦੇਣ, ਜਿਹੜਾ ਕਿਸੇ ਭਾਰਤ ਸਰਕਾਰ ਨੂੰ ਲਿਖ ਦੇਣ ਜਾਂ ਕਿਸੇ ਜਿਹੜੇ ਸਾਡੇ ਬੜੀਆਂ ਕੋਰਟਾਂ ਨੇ, ਕੋਰਟਾਂ ਨੂੰ ਲਿਖ ਸਕਦੇ ਆ, ਕਿਉਂਕਿ ਉਹ ਮਤਲਬ ਕਿ ਸੱਚ ਜਿਹੜਾ ਉਹ ਸਾਹਮਣੇ ਸੱਚ ਤਾਂ ਆ ਗਿਆ। ਕਾਰਨ ਕੀ ਹੈ ਕਿ ਜੇ ਉਹ ਕੁਛ ਨਾ ਕੁਛ ਜਵਾਬ ਦਿੰਦੇ, ਕੋਈ ਕਿਸੇ ਛੋਟੇ ਤੋਂ ਛੋਟੇ ਵਰਕਰ, ਵੱਡੇ ਤੋਂ ਵੱਡੇ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਇਸ ਕਰਕੇ ਇਸ ਇਸ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਇਹ ਜਿਹੜਾ ਬੱਜਰ ਅਪਰਾਧ ਜਿਹੜਾ ਉਹ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਹੋਇਆ।
साथ ही मामले में तो भगवंत मान का कहना है कि बीजेपी ने आवाज जोड़ के वो बना दी है वीडियो।
ਪੁਤਲਾ ਵੀ ਫੂਕਿਆ ਜਾ ਰਿਹਾ ਜੀ।
ਅਰੇ ਭਾਈ, ਇਹ ਤਾਂ ਹੁਣ ਅਹ, ਜੋੜ ਕੇ ਬਣਾਈ ਹੈ, ਇਹ ਜਾਂਚ ਦਾ ਵਿਸ਼ੇ ਹੈ। ਅਸੀਂ ਵੀ ਕਹਿੰਦੇ ਆ ਵੀ ਇਹ ਵੀ ਜਾਂਚ ਨਿਰਪੱਖ ਏਜੰਸੀ ਕੋਈ ਜਾਂਚ ਕਰੇ ਔਰ ਅਗਰ ਹੈ ਤਾਂ ਇਹ ਉਹਦੇ ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਹ ਇਹ ਜਿਹੜਾ ਵੀ ਜਿਸ ਹਿਸਾਬ ਨਾਲ ਬਣੀ ਹੈ, ਹੁਣ ਆਪਾਂ ਬਾਹਰ ਵੀ ਬਾਹਰ ਵਾਲੀਆਂ ਵੀ ਵੇਖਦੇ ਪਏ ਜਿਹੜੀਆਂ ਨਾ ਬਣਾ ਬਣਾ ਕੇ ਅਪਲੋਡ ਕੀਤੀਆਂ ਨੇ, ਉਹ ਉਹਨਾਂ ਨੂੰ ਵੀ ਨਾ ਉਹਨਾਂ ਦੀ ਫੋਟੋ ਤੇ ਇਹ ਫੋਟੋ, ਨੈਚੁਰਲ ਫੋਟੋ ਦਾ ਕਿੰਨਾ ਫਰਕ ਆਪਾਂ ਨੂੰ ਨੇਕਡ ਆਈ ਦੇ ਨਾਲ ਵੀ ਦਿਸਦਾ ਪਿਆ ਵੀ ਇਹ ਇਹ ਅਸਲ ਕਿਹੜੀ ਹੈ ਤੇ ਨਕਲ ਕਿਹੜੀ ਬਣਾਈ ਹੋਈ। ਇਹ ਤਾਂ ਆਪਾਂ ਨੂੰ ਵੀ ਇਹਨਾਂ ਨੂੰ ਪਤਾ ਹੈਗਾ। ਸੋ ਇਸ ਕਰਕੇ ਇਹ ਜਿਹੜਾ ਜਥੇਦਾਰ ਜੀ ਨੇ ਵੀ ਕਿਹਾ ਹੈ ਵੀ ਅਸੀਂ ਇਹਦੀ ਜਾਂਚ ਕਰਾਵਾਂਗੇ, ਉਹ ਵੀ ਜਾਂਚ ਕਰਵਾਉਣਗੇ। ਤਾਂ ਉਸ ਤੋਂ ਇਹ ਆ ਵੀ ਅਹ, ਮੈਂ ਕਿਹਾ ਭਗਵੰਤ ਸਿੰਘ ਮਾਨ ਤੋਂ ਇਲਾਵਾ ਹੋਰ ਤਾਂ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਇਹ ਭਾਈ ਏਆਈ ਨਾਲ ਬਣੀ ਜਾਂ ਹੋਰ ਕਿਸੇ ਅਹ, ਨੇ ਬਣਾ ਕੇ ਲੋਡ ਕੀਤੀ। ਤੋ ਇਹ ਅਹ, ਅਸੀਂ ਕਹਿੰਦੇ ਜਾਂਚ ਨਿਰਪੱਖ ਏਜੰਸੀ ਜਾਂਚ ਕਰੇ ਔਰ ਬਣਦੀ ਸਜ਼ਾ ਜਿਹੜੀ ਉਹ, ਔਰ ਉਸ ਵੇਲੇ ਜਿੰਨਾ ਚਿਰ ਇਹ ਨਹੀਂ ਹੁੰਦੇ, ਉਸ ਵੇਲੇ ਤੁਰੰਤ ਆਪਣੀ ਇਸ ਪੋਸਟ, ਮੁੱਖ ਮੰਤਰੀ ਸ਼ਿਪ ਤੋਂ ਅਸਤੀਫਾ ਦੇਣ। ਔਰ ਆਤਿਸ਼ੀ ਜਿਹੜੀ ਹੈ ਗਰੁੱਪ ਲੀਡਰ ਦੇ ਨਾਤੇ ਉਹ ਆਪਣੇ ਗਰੁੱਪ ਲੀਡਰ ਦੇ ਜਿਹੜਾ ਅਹੁਦਾ ਉਹਦੇ ਤੋਂ ਅਸਤੀਫਾ ਦੇਣ, ਕਿਉਂਕਿ ਦੇਖੋ ਇੰਨਾ ਇੰਨਾ ਮਾੜਾ ਬੋਲਣਾ, ਉਹ ਇਹ ਆ ਵੀ ਭਾਰਤੀ ਜਨਤਾ ਪਾਰਟੀ ਇਸ ਗੱਲ ਤੇ ਦੋਵਾਂ ਦੇ ਅਸਤੀਫੇ ਦੀ ਮੰਗ ਕਰਦੀ ਹੈ ਔਰ ਜਿਹੜੀ ਹੈਗੀ ਇਹਨਾਂ ਤੇ ਕਾਰਵਾਈ ਦੀ ਵੀ ਨਾਲ ਮੰਗ ਕਰਦੀ ਹੈ।